ਸਪੈਸ਼ਲ ਟਾਸਕ ਫੋਰਸ ਵੱਲੋਂ ਪੰਜਾਬ ਪੁਲਿਸ ਦੇ ਇੱਕ ਸਾਬਕਾ AIG ਦੇ ਉੱਤੇ ਸ਼ਿਕੰਜਾ ਕੱਸ ਲਿਆ ਗਿਆ। ਸੇਵਾ ਮੁਕਤ AIG Rachhpal Singh ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ। ਇਸ ਦੇ ਵਿੱਚ ਸੀਬੀਆਈ ਦੀ ਇਨਵੋਲਵਮੈਂਟ ਵੀ ਰਹੀ ਹੈ, ਪਰ ਆਖਿਰਕਾਰ ਪੰਜਾਬ ਪ੍ਰਸ਼ਾਸਨ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਉਸ ਵੇਲੇ ਜਦੋਂ ਇੱਕ ਪਾਸੇ ਸੀਬੀਆਈ ਦਾ ਸ਼ਿਕੰਜਾ DIG ਮੁੱਖ ਰਿਪੀਟ ਹੈ, ਉਸ ਵੇਲੇ ਜਦੋਂ ਇੱਕ ਪਾਸੇ DIG Harcharan Singh Bhullar ਦੇ ਉੱਤੇ ਸੀਬੀਆਈ ਦਾ ਸ਼ਿਕੰਜਾ ਇਸ ਵੇਲੇ ਕੱਸਿਆ ਪਿਆ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਨੇ, ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ ਔਰ ਹੁਣ ਕੀ ਕੁਝ ਚੱਲਦਾ ਪਿਆ। ਡਾਕਟਰ ਸਾਹਿਬ, ਦਾ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਸ ਵੇਲੇ ਅਸੀਂ ਗੱਲ ਕਰ ਰਹੇ ਸੀਗੇ ਹਰਚਰਨ ਸਿੰਘ ਭੁੱਲਰ ਦੀ, ਅਜੇ ਤੱਕ ਉਹੀ ਸਿਨੈਰੀਓ ਚੱਲਦਾ ਪਿਆ ਸੀ, ਪਰ ਅਚਾਨਕ ਹੁਣ ਇੱਕ ਨਵਾਂ ਮੋੜ ਆ ਗਿਆ ਔਰ ਪੰਜਾਬ ਪ੍ਰਸ਼ਾਸਨ ਨੇ, ਖਾਸ ਤੌਰ ਤੇ ਐਸਟੀਐਫ ਨੇ ਗ੍ਰਿਫਤਾਰ ਕਰ ਲਿਆ ਸੇਵਾ ਮੁਕਤ AIG Rachhpal Singh. ਇਹ ਪੂਰਾ ਮੈਟਰ ਕੀ ਹੈ ਜੀ?
ਦੇਖੋ, ਇਹ ਗੱਲ ਤੁਹਾਡੀ ਮੈਂ ਸੁਣ ਰਿਹਾ ਸੀ, ਮੈਨੂੰ ਯਾਦ ਆ ਰਹੀ ਸੀ ਪੁਰਾਣੀ ਜਿਹੜੀ ਤਸਵੀਰ ਯਾਦ ਆ ਰਹੀ ਸੀ, ਕਿਉਂਕਿ ਇਹਦੇ ਉੱਤੇ ਮੈਂ ਕਾਫੀ ਉਸ ਵੇਲੇ ਦੋ ਹਜ਼ਾਰ ਸਤਾਰਾਂ ਚ ਰਿਪੋਰਟਿੰਗ ਵੀ ਕੀਤੀ।
ਹੂੰ ਹੂੰ
ਇਹ ਮਾਮਲਾ ਅੰਮ੍ਰਿਤਸਰ ਦੇ ਪੱਟੀ ਨਾਲ ਜੁੜਿਆ ਹੋਇਆ ਉੱਥੇ ਗੁਰਜੰਟ ਸਿੰਘ ਨਾਮ ਦੇ ਇੱਕ ਬੰਦੇ ਕੋਲੋਂ ਹੈਰੋਇਨ ਦੀ ਖੇਪ ਫੜੀ ਗਈ ਸੀ, ਕਿਉਂਕਿ ਉਹ ਇਲਾਕਾ ਸਾਰਾ ਸਰਹੱਦੀ ਇਲਾਕਾ ਤੇ ਪੱਟੀ, ਤਰਨ ਤਾਰਨ ਬਾਹਲੇ ਲੋਕ ਜਿਹੜੇ ਆ, ਕਾਫੀ ਲੋਕਾਂ ਨੂੰ ਜਿਹੜਾ ਉਦੋਂ ਪਿਛਲੇ ਦੌਰ ਦੇ ਵਿੱਚ ਡਰੱਗ ਕੇਸਾਂ ਦੇ ਵਿੱਚ ਇਨਵੋਲਵ ਰਹੇ ਨੇ, ਸਮਗਲਿੰਗ 'ਚ ਇਨਵੋਲਵ ਰਹੇ ਨੇ।
ਜੀ। ਹੂੰ
ਤੇ ਐਸਟੀਐਫ ਦੇ ਇਹ ਆਪ ਐਸਟੀਐਫ ਦੇ ਉਦੋਂ ਚੀਫ ਸੀਗੇ ਰਛਪਾਲ ਸਿੰਘ।
ਹੂੰ
ਇਹਨਾਂ ਨੇ ਉੱਥੋਂ ਗੁਰਜੰਟ ਸਿੰਘ ਨੂੰ ਫੜਿਆ ਤੇ ਉਹਦੇ ਕੋਲੋਂ ਚਾਰ ਕਿਲੋ ਤੇ ਪੰਜ ਸੌ ਤੀਹ ਗ੍ਰਾਮ, ਮੇਰਾ ਖਿਆਲ ਹਾਂ ਪੰਜ ਸੌ ਤੀਹ ਗ੍ਰਾਮ ਹੈਰੋਇਨ ਫੜੀ ਗਈ।
ਹੂੰ
ਤੇ ਇਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੇ ਕੁਝ ਹੋਰ ਸਾਥੀਆਂ ਨੂੰ ਫੜਿਆ, ਭੌਰ ਸਿੰਘ ਫੜਿਆ ਗਿਆ, ਮੇਜਰ ਸਿੰਘ ਫੜਿਆ ਗਿਆ। ਫਿਰ ਇੱਕ ਇਹਨਾਂ ਨੇ ਸਿਵਲ ਹਸਪਤਾਲ ਪੱਟੀ ਤੋਂ ਇੱਕ ਬੰਦੇ ਨੂੰ ਚੱਕਿਆ, ਬਲਵਿੰਦਰ ਸਿੰਘ ਨੂੰ। ਤੇ ਬਲਵਿੰਦਰ ਸਿੰਘ ਨੂੰ ਬਾਅਦ ਚ ਚੱਕ ਕੇ ਇਹਨਾਂ ਨੇ ਉਹਨੂੰ ਲੈ ਗਏ ਖੂਹ ਤੇ, ਤੇ ਉੱਥੇ ਜਾ ਕੇ ਇਹਨਾਂ ਨੇ ਉਹਦੇ ਕੋਲੋਂ ਬਰਾਮਦਗੀ ਦਿਖਾਤੀ ਬਈ ਇਹਦੇ ਕੋਲੋਂ ਇੱਕ ਕਿਲੋ ਹੈਰੋਇਨ ਮਿਲੀ ਹੈ।
ਹੂੰ
ਔਰ ਇਹਨਾਂ ਨੇ ਜਿਹੜਾ ਐਸਟੀਐਫ ਨੇ ਇਹ ਉਹਨੂੰ ਜੇਲ੍ਹ ਭੇਜ ਦਿੱਤਾ, ਕਿਉਂਕਿ ਬਲਵਿੰਦਰ ਸਿੰਘ ਜਦੋਂ ਜ਼ਮਾਨਤ ਤੇ ਆਇਆ ਬਾਹਰ, ਉਹਨੇ ਆ ਕੇ ਉੱਥੇ ਵੀ ਜਦੋਂ ਕੋਰਟ 'ਚ ਕੇਸ ਵੀ ਚੱਲ ਰਿਹਾ ਸੀ, ਉਹਨੇ ਗਵਾਹ ਪੇਸ਼ ਕੀਤੇ ਕਿ ਮੈਨੂੰ ਗ੍ਰਿਫਤਾਰ ਹੀ ਕਿਸੇ ਹੋਰ ਥਾਂ ਤੋਂ ਕੀਤਾ ਗਿਆ, ਮੈਂ ਸਮਗਲਿੰਗ ਦਾ ਕੰਮ ਨਹੀਂ ਕਰਦਾ, ਮੇਰੇ ਉੱਤੇ ਧੱਕੇ ਨਾਲ ਇੱਕ ਕਿਲੋ ਹੈਰੋਇਨ ਪਾਈ ਗਈ ਆ।
ਹੂੰ ਹੂੰ
ਤੇ ਬਾਅਦ ਦੇ ਵਿੱਚ ਉਹ ਜਿਹੜੀ ਜਾਂਚ ਹੈਗੀ ਹੈ, ਹਾਈ ਕੋਰਟ ਨੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਦਿੱਤੀ, ਜਿਹਨੂੰ ਬੀਓਆਈ ਕਹਿੰਦੇ ਆ, ਬਿਊਰੋ ਆਫ ਇਨਵੈਸਟੀਗੇਸ਼ਨ। ਉਹਦੇ ਡਾਇਰੈਕਟਰ ਨੂੰ ਕਿਹਾ ਬਈ ਇਹਦੀ ਤਹਿਕੀਕਾਤ ਕਰੋ। ਉਦੋਂ ਜਿਹੜੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਹੈ, ਮੇਰਾ ਖਿਆਲ ਪ੍ਰਮੋਦ ਬਾਨ ਸੀਗੇ ਸ਼ਾਇਦ, ਹਾਂ ਪ੍ਰਮੋਦ ਬਾਨ ਨਹੀਂ ਸੀਗੇ, ਉਹਨਾਂ ਨੇ ਉਹਨੂੰ ਚੰਗੀ ਤਰ੍ਹਾਂ, ਜਾਂ ਹੋ ਸਕਦਾ ਮੈਂ ਨਾਮ ਗਲਤ ਵੀ ਲੈ ਲਵਾਂ, ਜਿੱਥੇ ਤੱਕ ਮੇਰੀ ਹੋ ਸਕਦਾ ਕਰੈਕਸ਼ਨ ਹੋ ਜੂਗੀ ਬਾਅਦ 'ਚ, ਉਹਦੀ ਤਹਿਕੀਕਾਤ ਜਦੋਂ ਕੀਤੀ, ਕਾਲ ਲੋਕੇਸ਼ਨਾਂ, ਸੀਸੀਟੀਵੀ ਫੁਟੇਜ ਆਈਆਂ, ਤੇ ਉਹ ਬਾਕੀ ਕਿਸੇ ਹੋਰ ਥਾਂ ਤੋਂ ਉਹਨੂੰ ਫੜਿਆ ਹੋਇਆ ਸੀ, ਉਹਨੂੰ ਫੜ ਕੇ ਤੇ ਉਹਨੂੰ ਹੈਰੋਇਨ ਦੇ ਇਸ ਕੇਸ 'ਚ ਪਾਇਆ ਗਿਆ ਸੀ।
ਮਾਮਲਾ ਬੜਾ ਸੰਗੀਨ ਸੀਗਾ। ਹਾਈ ਕੋਰਟ ਨੇ ਉਹਨੂੰ ਸੀਬੀਆਈ ਨੂੰ ਕੇਸ ਟ੍ਰਾਂਸਫਰ ਕਰਤਾ। ਸੀਬੀਆਈ ਨੇ ਉਹਦੀ ਤਹਿਕੀਕਾਤ ਸ਼ੁਰੂ ਕਰਤੀ। ਸੀਬੀਆਈ ਨੇ ਉਲਟਾ ਫਿਰ ਚਾਰਜ ਸ਼ੀਟ ਫਾਈਲ ਕੀਤੀ ਚਾਰ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਔਰ AIG ਰਸ਼ਪਾਲ ਸਿੰਘ ਦੇ ਖਿਲਾਫ ਕੋਰਟ ਦੇ ਵਿੱਚ ਕਿ ਇਹਨਾਂ ਨੇ ਗਲਤ ਪਰਚਾ ਦਰਜ ਕੀਤਾ ਔਰ ਧੱਕੇਸ਼ਾਹੀ ਕੀਤੀ ਹੈ।
ਹੂੰ ਹੂੰ
ਉਹਦੀ ਚਾਰਜ ਸ਼ੀਟ ਮੋਹਾਲੀ ਜਿਹੜੀ ਸੀਬੀਆਈ ਕੋਰਟ 'ਚ ਉਹਨਾਂ ਦੇ ਖਿਲਾਫ ਦਾਖਲ ਕੀਤੀ ਗਈ। ਔਰ ਇਹਦੇ ਵਿੱਚ ਬਾਅਦ ਦੇ ਵਿੱਚ ਫਿਰ ਕਿਉਂਕਿ ਇਹ ਸੀਬੀਆਈ ਨੇ ਆਪਣੇ ਕੇਸ ਦੇ ਵਿੱਚ ਜਿਹੜਾ ਉਹਦੀ ਚਾਰਜ ਸ਼ੀਟ ਫਾਈਲ ਕਰਤੀ ਸੀ ਉਸੇ ਕੇਸ ਦੇ ਵਿੱਚ ਕਿ ਇੱਕ ਕਿਲੋ ਹੈਰੋਇਨ ਜਿਹੜੀ ਹੈਗੀ ਆ ਇਹ ਬਲਵਿੰਦਰ ਸਿੰਘ ਦੀ ਨਹੀਂ ਹੈਗੀ, ਇਹਦੇ 'ਚ ਇਹ ਜਿਹੜੇ ਪਾਣ ਵਾਲੇ ਨੇ ਇਹਦੇ ਉੱਤੇ ਗੁਰਜਾ ਰਛਪਾਲ ਸਿੰਘ ਤੇ ਨਾਲ ਇਹਦੇ ਜਿਹੜੇ ਚਾਰ ਸਾਥੀ ਨੇ ਇੰਸਪੈਕਟਰ, ਇਹੀ ਦੋਸ਼ੀ ਨੇ। ਉਹਨਾਂ ਨੇ ਉਹ 'ਚੋਂ ਉਹਦੀ ਚਾਰਜ ਸ਼ੀਟ ਫਾਈਲ ਕਰਤੀ, ਲੇਕਿਨ ਉਹਦੀ ਜਿਹੜੀ ਹੈ ਕੇਸ ਦੀ ਤਹਿਕੀਕਾਤ ਇੱਕ ਆਈਜੀ ਰੈਂਕ ਦੇ ਅਧਿਕਾਰੀ ਪੰਜਾਬ ਪੁਲਿਸ ਨੇ ਵੀ ਕੀਤੀ। ਜਦੋਂ ਉਹਦੀ ਤਹਿਕੀਕਾਤ ਹੋਈ ਤਾਂ ਉਹਦੇ 'ਚ ਫੈਕਟ ਨਿਕਲ ਕੇ ਸਾਹਮਣੇ ਆਏ ਕਿ ਜਿਹੜਾ ਬਲਵਿੰਦਰ ਸਿੰਘ ਹੈਗਾ, ਕਿਉਂਕਿ ਹਾਈ ਕੋਰਟ ਇਸ ਕੇਸ ਨੂੰ ਮੋਨੀਟਰ ਕਰ ਰਿਹਾ ਸੀ, ਬਈ ਰਛਪਾਲ ਸਿੰਘ ਨੇ ਬਲਵਿੰਦਰ ਸਿੰਘ ਨੂੰ ਜਾਣਬੁੱਝ ਕੇ ਫਸਾਇਆ ਸੀ, ਇੱਕ ਕਿਲੋ ਹੈਰੋਇਨ ਪਾਈ ਸੀ ਤੇ ਉਹਦੇ ਵਿੱਚ ਚਾਰ ਜਿਹੜੇ ਇਹਦੇ ਸਾਥੀ ਸੀਗੇ ਪੁਲਿਸ ਮੁਲਾਜ਼ਮ, ਉਹ ਪਿਛਲੇ ਦਿਨ ਹੀ ਗ੍ਰਿਫਤਾਰ ਕਰ ਲਏ ਗਏ ਸੀ। ਤੇ ਰਛਪਾਲ ਸਿੰਘ ਨੂੰ ਪਰਸੋਂ ਜਿਹੜਾ ਵਾ ਦੋ ਦਿਨ ਪਰਸੋਂ ਰਾਤ ਨੂੰ ਐਸਟੀਐਫ ਅੰਮ੍ਰਿਤਸਰ ਔਰ ਐਸਟੀਐਫ ਜਲੰਧਰ ਦੀ ਟੀਮ ਨੇ ਜੁਆਇੰਟ ਆਪਰੇਸ਼ਨ ਚਲਾਇਆ, ਜਿਹੜਾ ਕਿ ਐਸਟੀਐਫ ਜਲੰਧਰ ਦੇ ਜ਼ੋਨ ਦੇ ਨੇ ਜਗਜੀਤ ਸਿੰਘ ਸਰੋਏ ਨੇ, ਸਰੋਆ ਸਾਹਿਬ, ਇਹਨਾਂ ਨੇ ਤੇ ਐਸਟੀਐਫ ਅੰਮ੍ਰਿਤਸਰ ਨੇ ਜੁਆਇੰਟ ਆਪਰੇਸ਼ਨ ਚਲਾ ਕੇ ਰਛਪਾਲ ਸਿੰਘ ਨੂੰ ਫੜ ਲਿਆ ਤੇ ਫੜ ਕੇ ਇਹਨਾਂ ਨੂੰ ਜਿਹੜਾ ਵਾ ਮੇਰਾ ਖਿਆਲ ਕਸਟਡੀ 'ਚ ਰਿਮਾਂਡ ਤੇ ਲਿੱਤਾ ਸ਼ਾਇਦ।
ਹੂੰ
ਤੇ ਇਹ ਹੁਣ ਉਹਦੀ ਤਹਿਕੀਕਾਤ ਹੋਏਗੀ ਬਈ ਬਲਵਿੰਦਰ ਸਿੰਘ ਨੂੰ ਇੱਕ ਕਿਲੋ ਹੈਰੋਇਨ ਦੇ ਕੇਸ ਵਿੱਚ ਕਿਉਂ ਫਸਾਇਆ ਗਿਆ, ਉਹਦੇ ਕੀ ਕਾਰਨ ਸੀ, ਕੀ ਇਹਦੇ ਵਿੱਚ ਕਿਸੇ ਦੀ ਕੋਈ ਰੰਜਿਸ਼ ਸੀਗੀ ਜਾਂ ਕਿਸੇ ਦਾ ਕੋਈ ਪੈਸੇ ਦਾ ਲੈਣ ਦੇਣ ਸੀਗਾ। ਕਈ ਵਾਰ ਕੀ ਹੁੰਦਾ, ਜ਼ਮੀਨਾਂ ਜਾਇਦਾਦਾਂ ਦੇ ਕੇਸ ਹੁੰਦੇ ਆ, ਕੋਈ ਹੋਰ ਕੇਸ ਹੁੰਦੇ ਆ ਤੇ ਪੁਲਿਸ ਧੱਕੇ ਨਾਲ ਪਰਚੇ ਦੇ ਦਿੰਦੀ ਆ, ਕਿਸੇ ਨਾ ਕਿਸੇ ਕੇਸ 'ਚ ਪਾ ਦਿੰਦੀ ਆ। ਉਹ ਹੁਣ ਤਹਿਕੀਕਾਤ ਹੋਏਗੀ ਬਈ ਪਿੱਛੇ ਕਿਹੜਾ ਸੀਗਾ ਬੰਦਾ ਜਿਹਨੇ ਬਲਵਿੰਦਰ ਸਿੰਘ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ। ਉਹਦੀ ਜਿਹੜੀ ਹੈ ਹੁਣ ਤਹਿਕੀਕਾਤ ਤੋਂ ਬਾਅਦ ਅੱਗੇ ਹੋਰ ਗ੍ਰਿਫਤਾਰੀਆਂ ਹੋਣਗੀਆਂ।
ਡਾਕਟਰ ਸਾਹਿਬ, ਮੈਂ ਇਸ ਕੇਸ ਦੇ ਵਿੱਚ ਨਾ ਜੋ ਉਸ ਵੇਲੇ ਵਾਪਰਿਆ ਮੈਂ ਕੁਝ ਪੜ੍ਹਦਾ ਪਿਆ ਸੀ ਤੇ ਮੈਨੂੰ ਪਤਾ ਲੱਗਿਆ ਉਸ ਵੇਲੇ ਖੇਤਾਂ ਦੇ ਵਿੱਚ ਦੱਬੀ ਹੋਈ ਹੈਰੋਇਨ ਮਿਲੀ ਸੀਗੀ, ਨਾਲ ਅਸਲਾ ਮਿਲਿਆ ਸੀ, ਜ਼ਿੰਦਾ ਕਾਰਤੂਸ ਬਰਾਮਦ ਹੋਇਆ ਸੀ।
ਅਸਲਾ, ਹਾਂਜੀ,
ਉਹ ਕਿਹਦਾ ਖੇਤ ਸੀ, ਉਹ ਕਿਹਦੀ ਖੇਪ ਸੀ ਉਹ ਸਾਰੀ?
ਇਹ ਜਿਹੜੀ ਖੇਤ ਸੀ ਨਾ ਸਾਰੀ ਗੁਰਜੰਟ ਸਿੰਘ ਤੇ ਉਹਦੇ ਸਾਥੀਆਂ ਦੀ ਸੀ, ਮੇਜਰ ਸਿੰਘ, ਭੌਰ ਸਿੰਘ ਹੋਰਾਂ ਦੀ ਸੀ, ਲੇਕਿਨ ਪੁਲਿਸ ਨੇ ਗੁਰਜੰਟ ਸਿੰਘ ਨੂੰ ਪਰਚੇ 'ਚ ਨਹੀਂ ਪਾਇਆ।
ਅੱਛਾ, ਇਹ ਪੁਲਿਸ ਮੁਲਾਜ਼ਮਾਂ ਦਾ ਜ਼ਿਕਰ ਹੋ ਰਿਹਾ ਨਾ?
ਹਾਂ ਹਾਂ, ਇਹ ਪੁਲਿਸ ਨੇ ਫਿਰ ਜਿਹੜਾ ਮੁੱਖ ਦੋਸ਼ੀ ਸੀ ਗੁਰਜੰਟ ਸਿੰਘ, ਉਹਨੂੰ ਕੱਢ ਦਿੱਤਾ ਬਾਹਰ ਤੇ ਬਲਵਿੰਦਰ ਸਿੰਘ ਨੂੰ ਫਿੱਟ ਕਰਤਾ ਉਹਦੇ ਵਿੱਚ।
ਜੀ। ਹੂੰ ਅੱਛਾ।
ਉਹ ਜਿਹੜੇ ਹੈ ਬੇਸਿਕਲੀ ਉਹ ਖੇਪ ਤਾਂ ਫੜੀ ਗਈ ਸੀ ਗੁਰਜੰਟ ਸਿੰਘ ਤੇ ਉਹਦੇ ਸਾਥੀਆਂ ਤੋਂ, ਲੇਕਿਨ ਹੋ ਸਕਦਾ ਕਿ ਗੁਰਜੰਟ ਸਿੰਘ ਨੂੰ ਕਿਸੇ ਚੱਕਰ ਚੋਂ ਕੱਢਣਾ ਹੋਵੇ, ਉਹਨੂੰ ਕੱਢ ਕੇ ਬਲਵਿੰਦਰ ਸਿੰਘ ਨੂੰ ਉਹਦੀ ਜਗ੍ਹਾ ਤੇ ਪਾਇਆ ਗਿਆ।
ਹੂੰ
ਤੇ ਉਹ ਖੇਤਾਂ ਦੇ ਜਿਹੜੀ ਫੜੀ ਗਈ ਹੈ ਖੇਤਾਂ ਚੋਂ ਤਾਂ ਚਲੋ ਪੁਲਿਸ ਨੇ ਆਪਣੀ ਕਰਨੀ ਹੁੰਦੀ ਹੈ, ਫੜ ਤਾਂ ਇਹਨਾਂ ਨੇ ਪਹਿਲਾਂ ਹੀ ਲਈ ਸੀ, ਲੇਕਿਨ ਉਹ ਜਾ ਕੇ ਇਹਨਾਂ ਨੇ ਦੱਸਣਾ ਹੁੰਦਾ ਕਿ ਅਸੀਂ ਇੱਥੋਂ ਫੜੀ ਆ, ਉਹਦੇ ਕੋਲ ਰਿਕਵਰੀ ਕਰਾਣੀ ਹੁੰਦੀ ਕਾਗਜ਼ਾਂ ਦੇ ਵਿੱਚ।
ਹੂੰ ਜੀ।
ਉਹ ਕਾਗਜ਼ਾਂ 'ਚ ਰਿਕਵਰੀ ਕਰਾਈ ਸੀ, ਲੇਕਿਨ ਉਹਦੀ ਗ੍ਰਿਫਤਾਰੀ ਉੱਥੋਂ ਹੋਈ ਨਹੀਂ ਜਿੱਥੋਂ ਪੁਲਿਸ ਪੁਲਿਸ ਨੇ ਰਛਪਾਲ ਸਿੰਘ ਨੇ ਆਪਣੀ ਪਾਈ ਸੀ, ਜਿਹੜੀ ਉਹਨਾਂ ਨੇ ਆਪਣੀ ਜਿਮਣੀ ਲਿਖੀ ਸੀ, ਉਹਦੇ ਵਿੱਚ ਲਿਖਿਆ ਸੀ ਕਿ ਅਸੀਂ ਇੱਥੇ ਨਾਕਾਬੰਦੀ ਕੀਤੀ ਤੇ ਇੱਥੋਂ ਬਲਵਿੰਦਰ ਸਿੰਘ ਨੂੰ ਫੜਿਆ।
ਹੂੰ ਹੂੰ ਹੂੰ
ਬਲਵਿੰਦਰ ਸਿੰਘ ਉੱਥੋਂ ਫੜਿਆ ਹੀ ਨਹੀਂ ਗਿਆ ਸੀ, ਕੋਈ ਹੋਰ ਹੀ ਉੱਥੋਂ ਟਾਵਰ ਲੋਕੇਸ਼ਨਾਂ ਕਿਤੇ ਹੋਰ ਬੋਲਦੀਆਂ ਸੀਗੀਆਂ, ਕਾਲਾਂ ਕਿਤੇ ਹੋਰ ਬੋਲਦੀਆਂ ਸੀ, ਸੀਸੀਟੀਵੀ ਕਿਤੇ ਹੋਰ ਬੋਲਦੀ ਸੀ।
ਤਾਂ ਉਹਦੇ ਬਿਨਾ ਦੇ ਉੱਤੇ ਜਦੋਂ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਉਹਦੀ ਤਹਿਕੀਕਾਤ ਕਰਕੇ ਹਾਈ ਕੋਰਟ ਨੂੰ ਦੱਸਿਆ ਤੇ ਹਾਈ ਕੋਰਟ ਨੇ ਕੇਸ ਸੀਬੀਆਈ ਨੂੰ ਫਿਰ ਟ੍ਰਾਂਸਫਰ ਕੀਤਾ ਸੀ।
ਹੂੰ ਹੂੰ
ਤੇ ਜਿਹੜਾ ਵਾ ਦੇਖੋ ਤੁਸੀਂ ਗੱਲ ਪਤਾ ਕੀ ਹੈ, ਪੁਲਿਸ ਦੀ ਜਿਹੜੀ ਹੈ ਵਰਕਿੰਗ ਹੈ ਪੁਰਾਣੇ ਦੌਰ ਦੇ ਵਿੱਚ, ਚਲੋ ਹੁਣ ਦੀ ਤਾਂ ਮੈਂ ਗੱਲ ਨਹੀਂ ਗੱਲ ਕਰਦਾ, ਜਿਹੜੀ ਪੁਰਾਣੇ ਦੌਰ ਦੀ ਵਰਕਿੰਗ ਹੈ ਪੁਲਿਸ ਦੀ, ਲੰਬੇ ਟਾਈਮ ਤੋਂ ਇਹੀ ਵਰਕਿੰਗ ਚੱਲੀ ਆ ਰਹੀ ਹੈਗੀ ਆ ਕਿ ਜਿਹੜਾ ਵਾ ਡਰੱਗ ਦੇ ਕੇਸਾਂ ਦੇ ਵਿੱਚ ਵੀ ਕਿ ਆਪ ਹੀ ਇਹ ਜਿਹੜੀ ਹੈ, ਕਿਉਂਕਿ ਉਹਦੇ ਵਿੱਚ ਨਾ ਬੜੀ ਫਾਈਨ ਕਰਨਾ ਪੈਂਦਾ, ਆਪ ਹੀ ਇਹਨਾਂ ਨੇ ਨਾਕੇ ਸ਼ੋਅ ਕਰਦੇ ਕਿ ਫਲਾਣੀ ਜਗ੍ਹਾ ਅਸੀਂ ਨਾਕਾ ਲਾਇਆ ਸੀ, ਉੱਥੋਂ ਫੜ ਲਿਆ। ਕਈ ਵਾਰੀ ਲੋਕ ਫੜ ਕੇ ਦਿੰਦੇ ਆ ਚੋਰ, ਕਈ ਵਾਰੀ ਲੋਕ ਫੜ ਕੇ ਦਿੰਦੇ ਸਮਗਲਰ, ਤੇ ਅਗਲੇ ਦਿਨ ਐਫ ਆਈ ਆਰ 'ਚ ਲਿਖਿਆ ਹੁੰਦਾ ਕਿ ਪੁਲਿਸ ਨੇ ਉੱਥੇ ਨਾਕਾ ਲਾਇਆ ਸੀ, ਉੱਥੋਂ ਚਾਰ ਮੋਟਰਸਾਈਕਲ ਤੇ ਦੋ ਮੋਟਰਸਾਈਕਲ ਨਿਕਲੇ, ਚਾਰ ਬੰਦੇ ਸੀ, ਪੁਲਿਸ ਨੇ ਰੋਕ ਕੇ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜੱਫਾ ਮਾਰਿਆ, ਫੜਿਆ, ਮੌਕੇ ਤੇ ਗਜ਼ਟਿਡ ਅਫਸਰ ਬੁਲਾਇਆ ਗਿਆ, ਤਲਾਸ਼ੀ ਲਿੱਤੀ ਗਈ ਤੇ ਉਹਨਾਂ ਦੇ ਕੋਲੋਂ ਆ ਸਾਨੂੰ ਡਰੱਗਸ ਮਿਲੀਆਂ।
ਹੂੰ ਹੂੰ
ਇਹ ਪੁਲਿਸ ਦੀ ਆਮ ਤੌਰ ਦੇ ਉੱਤੇ ਥਿਊਰੀ ਹੁੰਦੀ ਹੈ, ਲੇਕਿਨ ਕਿਉਂਕਿ ਕਈ ਕਾਨੂੰਨੀ ਪਚੜੇ ਹੁੰਦੇ ਆ, ਪੁਲਿਸ ਨੂੰ ਵਾਰੰਟ ਲੈ ਕੇ ਜਾਣਾ ਪੈਂਦਾ, ਕਿਸੇ ਦੇ ਖੇਤਾਂ ਦੀ, ਕਿਸੇ ਦੇ ਘਰ ਦੀ ਤਲਾਸ਼ੀ ਲੈਣੀ ਹੈ, ਪੁਲਿਸ ਸਿੱਧੀ ਨਹੀਂ ਜਾ ਸਕਦੀ, ਉਹਨਾਂ ਨੂੰ ਕੋਰਟ ਤੋਂ ਵਾਰੰਟ ਲੈਣੇ, ਜਦ ਤੱਕ ਮੁਜਰਮ ਮਾਲ ਥੋੜਾ ਰੱਖੇਗਾ ਸੰਭਾਲ ਕੇ ਉੱਥੇ, ਉਹ ਖੁਰਦ-ਬੁਰਦ ਕਰ ਦਿੰਦੇ।
ਹੂੰ ਹੂੰ ਹੂੰ
ਇਸ ਕਰਕੇ ਪੁਲਿਸ ਜਿਹੜੀ ਆ ਉਹ ਕਈ ਵਾਰ ਆਪਣੇ ਨਾਕੇ ਸ਼ੋਅ ਕਰਦੀ ਆ, ਰਿਕਵਰੀਆਂ ਸ਼ੋਅ ਕਰਦੀ ਹੈ ਕਿ ਅਸੀਂ ਇੱਥੋਂ ਨਾਕੇ ਤੋਂ ਫੜਿਆ, ਇਹਨੂੰ ਖੇਤਾਂ 'ਚ ਲੈ ਗਏ, ਖੇਤਾਂ 'ਚ ਜਾ ਕੇ ਦੇਖਿਆ ਤੇ ਉੱਥੇ ਇਹਨੇ ਡਰੱਗ ਬਰਾਮਦ ਕਰਾਈ। ਹੁਣ ਆਊਟਰ ਦੇ ਵਿੱਚ ਕਰ ਸਕਦੇ ਆ, ਜਦੋਂ ਘਰ ਕਿਸੇ ਦੇ ਤਲਾਸ਼ੀ ਲੈਣੀ, ਵਾਰੰਟ ਲੈ ਕੇ ਜਾਣਾ ਪੈਂਦਾ, ਇਸ ਕਰਕੇ ਘਰ ਦੇ ਅੰਦਰ ਵੜਨ ਤੋਂ ਉਹ ਪੁਲਿਸ ਜ਼ਿਆਦਾਤਰ ਜਿਹੜੇ ਆ ਨਾ ਬਾਹਰ ਦੇ ਨਾਕੇ ਸ਼ੋਅ ਕਰਦੀ ਹੈ ਸੜਕਾਂ ਤੇ। ਤੇ ਉਹਦੇ 'ਚ ਕਿਉਂਕਿ ਇਹ ਗਜ਼ਟਿਡ ਅਫਸਰ ਦੀ ਮੌਜੂਦਗੀ ਜ਼ਰੂਰੀ ਹੈ, ਡਰੱਗਸ ਦੀ ਤਲਾਸ਼ੀ ਦੇ ਵਿੱਚ ਗਜ਼ਟਿਡ ਅਫਸਰ ਦਾ ਮੌਕੇ ਤੇ ਹਾਜ਼ਰ ਰਹਿਣਾ ਬਹੁਤ ਜ਼ਰੂਰੀ ਹੈ, ਉਹਦੇ ਸਾਹਮਣੇ ਦੀ ਤਲਾਸ਼ੀ ਲੈ ਕੇ ਰਿਕਵਰੀ ਉਹਦੇ ਸਾਹਮਣੇ ਹੋਣੀ ਚਾਹੀਦੀ ਹੈ। ਇਹ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਹੈਗੀਆਂ।
ਡਾਕਟਰ ਸਾਹਿਬ, ਇਹ ਦੋ ਹਜ਼ਾਰ ਸਤਾਰਾਂ ਦਾ ਮਾਮਲਾ ਆ ਔਰ ਹੁਣ ਤੱਕ ਆਉਂਦੇ ਆਉਂਦੇ, ਚਲੋ ਜੇ ਹੁਣ ਕਾਰਵਾਈ ਹੋਈ ਵੀ ਹੈ ਤੇ ਇਸ ਤੋਂ ਬਾਅਦ ਅਗਲਾ ਪ੍ਰਸ਼ਾਸਨਿਕ ਦਾਅ ਪੇਚ ਕੀ ਹੋਊਗਾ, ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਲੈ ਕੇ ਜਾਈ ਜਾਊਗੀ? ਖਾਸ ਤੌਰ ਦੇ ਉੱਤੇ ਰਿਮਾਂਡ ਵਗੈਰਾ ਕੁਝ ਅਜੇ ਤੱਕ ਇਨਫੋਰਮੇਸ਼ਨ ਆਈ ਹੈ ਇਹਦੇ ਬਾਰੇ?
ਦੇਖੋ, ਹਜੇ ਜਿਹੜਾ ਨਾ ਇਹਨੂੰ ਗ੍ਰਿਫਤਾਰ ਕੀਤਾ ਗਿਆ, ਲੇਕਿਨ ਸਭ ਤੋਂ ਵੱਡੀ ਗੱਲ ਹੈ ਬਈ ਬਲਵਿੰਦਰ ਸਿੰਘ ਨੂੰ ਫਸਾਇਆ ਕਿਉਂ ਗਿਆ, ਇੱਕ ਕਿਲੋ ਹੈਰੋਇਨ ਉੱਤੇ ਪਾਈ ਕਿਉਂ ਗਈ, ਉਹਦੀ ਤਹਿਕੀਕਾਤ ਹੋਣੀ ਬਹੁਤ ਜ਼ਰੂਰੀ ਹੈ।
ਹੂੰ
ਉਹਦੀ ਤਹਿਕੀਕਾਤ ਹੁਣ ਸ਼ੁਰੂ ਹੋ ਜਾਏਗੀ ਕਿਉਂਕਿ ਰਛਪਾਲ ਸਿੰਘ ਨੂੰ ਹੁਣ ਲਿੱਤਾ ਗਿਆ ਕਸਟਡੀ 'ਚ, ਪੁੱਛਗਿੱਛ ਹੋਏਗੀ ਬਈ ਤੁਸੀਂ ਇੱਕ ਕਿਲੋ ਹੈਰੋਇਨ ਬਲਵਿੰਦਰ ਸਿੰਘ ਤੇ ਪਾਈ ਕਿਉਂ, ਬਲਵਿੰਦਰ ਸਿੰਘ ਤਾਂ ਨਸ਼ਾ ਤਸਕਰ ਸੀਗਾ ਹੀ ਨਹੀਂ, ਬਈ ਇਹਦਾ ਕੀ ਲੈਣਾ ਦੇਣਾ ਸੀਗਾ, ਕਿਉਂ ਇਹਨੂੰ ਤੁਸੀਂ ਗ੍ਰਿਫਤਾਰ ਕੀਤਾ ਗਿਆ। ਉਹ ਹੁਣ ਪਿੱਛੇ ਪਰਦੇ ਦੇ ਪਿੱਛੇ ਕੋਈ ਸਿਆਸੀ ਰੰਜਿਸ਼ ਹੈ, ਕੋਈ ਪਰਦੇ ਦੇ ਪਿੱਛੇ ਕੋਈ ਜ਼ਮੀਨਾਂ ਦਾ ਲੈਣ ਦੇਣ ਹੈ, ਜਾਂ ਵਾਕਈ ਇਹ ਹੈਰੋਇਨ ਦਾ ਧੰਦਾ ਕਰਦਾ ਸੀਗਾ, ਜਾਂ ਪੁਲਿਸ ਨੇ ਗਲਤ ਆਪਣੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਈ ਵਾਰ ਜਲਦਬਾਜ਼ੀ 'ਚ ਪੁਲਿਸ ਜਿਹੜੇ ਆ ਨਹੀਂ ਚੀਜ਼ਾਂ ਨੂੰ ਚੈੱਕ ਕਰਦੀ, ਨਾਕੇ ਲਗਾ ਕੇ ਗ੍ਰਿਫਤਾਰੀਆਂ ਕਰ ਲੈਂਦੀ ਹੈਗੀ ਆ ਬਈ ਅਸੀਂ ਨਾਕਾ ਲਾਇਆ ਸੀ ਗ੍ਰਿਫਤਾਰ ਕਰ ਲਿਆ।
ਹੂੰ ਹੂੰ
ਹੁਣ ਕਈ ਵਾਰ ਪੁਲਿਸ ਕਰ ਜਾਂਦੀ ਹੈ, ਸਾਡੇ ਟਾਵਰ ਲੋਕੇਸ਼ਨਾਂ ਮੈਚ ਨਹੀਂ ਕਰਦੀਆਂ। ਹੁਣ ਉਹ ਪੁੱਛਣਗੇ ਬਈ ਵਾਕਈ ਉਹ ਨਸ਼ਾ ਤਸਕਰ ਕਰਦਾ ਸੀਗਾ, ਇਹਨਾਂ ਨਾਲ ਲਿੰਕ ਸੀਗੇ ਗੁਰਜੰਟ ਹੋਰਾਂ ਨਾਲ, ਫਿਰ ਗੁਰਜੰਟ ਨੂੰ ਕਿਉਂ ਛੱਡਿਆ, ਇਹਦੀ ਵੀ ਪੁੱਛਗਿੱਛ ਹੋਏਗੀ। ਤੇ ਇਹਦੀ ਪੁੱਛਗਿੱਛ ਤੋਂ ਬਾਅਦ ਹਜੇ ਤਸਵੀਰ ਇਹ ਸਾਫ਼ ਹੋਣੀ ਆ ਬਈ ਇਹ ਗੁਰਜੰਟ ਨੂੰ ਛੱਡਿਆ ਕਿਉਂ ਗਿਆ ਤੇ ਇਹਨੂੰ ਪਾਇਆ ਕਿਉਂ ਗਿਆ ਉਸ ਐਫ ਆਈ ਆਰ 'ਚ। ਹਜੇ ਇਹਦੀ ਮੈਨੂੰ ਲੱਗਦਾ ਕੱਲ੍ਹ ਸ਼ਾਮ ਤੱਕ ਇਹਦੀ ਤਸਵੀਰ ਸਾਫ਼ ਹੋ ਜਾਏਗੀ।
ਠੀਕ ਹੈ। ਡਾਕਟਰ ਸਾਹਿਬ, ਜਦੋਂ ਸੁਰਖੀਆਂ ਪੜ੍ਹੀਆਂ ਨਾ ਕਿ ਸੇਵਾ ਮੁਕਤ AIG ਨੂੰ ਗ੍ਰਿਫਤਾਰ ਕਰ ਲਿਆ, ਉਦੋਂ ਇੱਕ ਪੁਰਾਣੀ ਪੁਰਾਣਾ ਮਾਮਲਾ ਚੇਤੇ ਆ ਗਿਆ ਰਾਜਜੀਤ ਵਾਲਾ, ਤੁਹਾਨੂੰ ਵੀ ਆ ਗਿਆ ਹੋਣਾ।
ਹੂੰ
ਸੀਨੀਅਰ ਆਫੀਸਰਸ ਜਿਹੜੇ ਨੇ ਉਹ ਇਸ ਕਿਸਮ ਦੇ ਧੰਦਿਆਂ ਦੇ ਵਿੱਚ ਜਾਂ ਇਸ ਕਿਸਮ ਦੇ ਐਲੀਗੇਸ਼ਨਸ ਦੇ ਨਾਲ ਗ੍ਰਸਤ ਹੈਗੇ ਨੇ। ਵੱਡਾ ਸਵਾਲ ਇਹ ਖੜ ਜਾਂਦਾ, ਜਾਂ ਕਿਤੇ ਕੋਈ ਖਬਰ ਆ ਜਾਂਦੀ ਹੈ ਅਫਸਰ ਨੇ ਪੈਸੇ ਲੈ ਕੇ ਨਸ਼ਾ ਨਸ਼ਾ ਵੇਚਣ ਵਾਲਾ ਛੱਡਤਾ, ਤਸਕਰ ਛੱਡ ਦਿੱਤਾ। ਪੰਜਾਬ ਪੁਲਿਸ ਹੀ ਕਿਉਂ, ਜਦੋਂ ਇਹ ਦਾਅਵਾ ਕੀਤਾ ਜਾਂਦਾ ਕਿ ਪੁਲਿਸ ਨੇ ਨਸ਼ਾ ਖਤਮ ਕਰਨਾ?
ਦੇਖੋ ਸਾਹਿਬ ਸਿੰਘ ਜੀ, ਕੁਝ ਦੌਰ ਪਹਿਲਾਂ ਪੰਜਾਬ ਪੁਲਿਸ ਨਾ, ਜਦੋਂ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਕਰਕੇ ਦੱਸ ਦਿੰਦਾ, ਜਦੋਂ ਪੰਜਾਬ 'ਚ ਅੱਤਵਾਦ ਦਾ ਕਾਲਾ ਦੌਰ ਸੀ, ਪੁਲਿਸ ਸਟੇਟ ਸੀ ਇਹ ਵਾਲੇ। ਇੱਥੇ ਹੁਕਮ ਪੁਲਿਸ ਦਾ ਚੱਲਦਾ ਸੀ। ਇੱਥੇ ਜਿਹਨੂੰ ਦਿਲ ਕਰਦਾ ਮਾਰ ਦਿਓ, ਜਿਹਨੂੰ ਗੋਲੀਆਂ ਦਿਲ ਕਰਦਾ ਮਾਰ ਦਿਓ, ਐਨਕਾਊਂਟਰ ਕਰ ਦਿਓ, ਘਰਾਂ ਤੇ ਹਮਲੇ ਕਰ ਦਿਓ, ਚੱਕ ਲਿਆਓ, ਚੱਡੇ ਪਾੜ ਦਿਓ, ਜੋ ਕਰ ਸਕਦੀ ਸੀ ਪੁਲਿਸ ਕਰਦੀ ਸੀ। ਖਾਲੜਾ ਵਰਗੇ ਜਿਹੜੇ ਆ ਉਹਨਾਂ ਨੂੰ ਉਹਨਾਂ ਨੇ ਐਨਕਾਊਂਟਰ ਕਰਤਾ, ਮਾਰ ਹੀ ਦਿੱਤਾ, ਪਤਾ ਹੀ ਨਹੀਂ, ਲੱਭਿਆ ਹੀ ਨਹੀਂ। ਤੁਸੀਂ ਇਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਉਸ ਟਾਈਮ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਚੁੱਕ ਕੇ ਜਿਹੜਾ ਉਹਦਾ ਫੇਕ ਐਨਕਾਊਂਟਰ ਕਰਤਾ। ਤਾਂ ਉਸ ਵੇਲੇ ਦੀ ਪੁਲਿਸ ਕੋਲ ਪਾਵਰਾਂ ਬਹੁਤ ਸੀਗੀਆਂ, ਪੁਲਿਸ ਜੋ ਦਿਲ ਕਰੇ ਕਰ ਸਕਦੀ ਸੀ। ਹੁਣ ਦੌਰ ਉਹ ਖਤਮ ਹੋਇਆ ਜਾ ਕੇ ਉੱਨੀ ਸੌ ਸਤਾਨਵੇਂ, ਅਠਾਨਵੇਂ, ਛਿਆਨਵੇਂ, ਸਤਾਨਵੇਂ ਚ। ਜਦੋਂ ਛਿਆਨਵੇਂ ਤੋਂ ਪਹਿਲਾਂ ਪਹਿਲਾਂ ਉਹ ਦੌਰ ਖਤਮ ਹੋਇਆ ਤੇ ਪੁਲਿਸ ਦੀ ਜਿਹੜਾ ਮਾਈਂਡ ਸੈਟ ਸੀਗਾ, ਉਹੀ ਮੁਲਾਜ਼ਮ, ਉਹੀ ਅਫਸਰ, ਮਾਈਂਡ ਸੈਟ ਸੀ ਉਹ ਕਲੀਅਰ ਹੋ ਚੁੱਕਾ ਸੀ ਕਿ ਸਾਡੇ ਕੋਲ ਪਾਵਰਾਂ ਬਹੁਤ ਹੈ, ਸਾਡੇ ਕੋਲ ਸ਼ਕਤੀਆਂ ਬਹੁਤ ਹੈ, ਤਾਕਤ ਬਹੁਤ ਹੈ। ਹੁਣ ਜਿਹੜੇ ਉਸ ਵੇਲੇ ਦੇ ਏਐਸਆਈ ਸੀਗੇ, ਸਬ ਇੰਸਪੈਕਟਰ ਸੀ, ਡੀਐਸਪੀ ਬਣ ਗਏ, ਲੇਕਿਨ ਅੰਦਰ ਵਾਲਾ ਜਿਹੜਾ ਦਿਮਾਗ ਹੈ ਉਹ ਤਾਂ ਉਹੀ ਰਿਹਾ ਨਾ। ਹੁਣ ਜੇਲ੍ਹ ਦੇ ਵਿੱਚ ਬੰਦ ਜਿਹੜਾ ਇੰਸਪੈਕਟਰ ਇੰਦਰਜੀਤ ਹੈ, ਉਹ ਉਹ ਇਹੀ ਸੀਗਾ ਬਈ ਹੈਰੋਇਨ ਫੜੀ ਜਾਣੀ, ਨਾਕੇ ਲਗਾਣੇ, ਹੈਰੋਇਨ ਫੜ ਲੈਣੀ, ਜਿਹੜੇ ਥਾਣੇ 'ਚ ਲੱਗਣਾ ਉੱਥੇ ਹੈਰੋਇਨ ਫੜਨੀ ਸ਼ੁਰੂ ਹੋ ਜਾਣੀ। ਮੈਨੂੰ ਯਾਦ ਹੈ ਕਰਤਾਰਪੁਰ ਐਸਐਚਓ ਲੱਗਾ ਸੀ ਇੰਦਰਜੀਤ, ਤੇ ਉਸ ਵੇਲੇ ਪੰਜਾਬ ਦੇ ਮੰਤਰੀ ਹੁੰਦੇ ਸੀ ਸਰਵਨ ਸਿੰਘ ਫਿਲੌਰ। ਅੱਛਾ, ਹੈਰੋਇਨ ਦੀ ਰਿਕਵਰੀ ਸਾਰੀ ਕਰਤਾਰਪੁਰ। ਮੈਂ ਇੱਕ ਦਿਨ ਫਿਲੌਰ ਸਾਹਿਬ ਕੋਲ ਬੈਠਾ, ਮੰਤਰੀ ਸਾਹਿਬ ਕੋਲ, ਅਰਬਨ ਅਸਟੇਟ ਉਹਨਾਂ ਦੀ ਕੋਠੀ। ਕਹਿੰਦੇ ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ, ਪੰਜਾਬ ਦੀ ਸਾਰੀ ਹੈਰੋਇਨ ਜਿਹੜੀ ਆ ਉਹ ਕੱਲੀ ਕਰਤਾਰਪੁਰ ਹੀ ਆ ਗਈ ਆ, ਰੋਜ਼ ਪਰਚਾ, ਰੋਜ਼ ਪਰਚਾ। ਕਹਿੰਦੇ ਕਰਤਾਰਪੁਰ ਹੈਰੋਇਨ ਦਾ ਹੀ ਹੱਬ ਬਣ ਗਿਆ, ਲੋਕਾਂ 'ਚ ਵੀ ਆਉਣ ਲੱਗ ਪਿਆ, ਬਾਹਰਲੇ ਮੁਲਕ ਦੇ ਵਿੱਚ ਵੀ, ਉਹ ਯਾਰ ਕਰਤਾਰਪੁਰ 'ਚ ਇੰਨੀ ਹੈਰੋਇਨ, ਕਰਤਾਰਪੁਰ 'ਚ ਇੰਨੀ ਹੈਰੋਇਨ। ਬੇਸਿਕਲੀ ਇਹ ਉਹਦੇ ਆਪਣੇ ਲਿੰਕ ਸੀਗੇ, ਕੁਝ ਸਮਗਲਰਸ ਨਾਲ ਲਿੰਕ ਵੀ ਸੀਗੇ, ਕੁਝ ਚਲੋ ਰੱਖਣੇ ਵੀ ਪੈਂਦੇ ਪੁਲਿਸ ਨੂੰ, ਮਾੜੇ ਚੰਗੇ ਬੰਦੇ ਸਾਰਿਆਂ ਨਾਲ ਰੱਖਣੇ ਪੈਂਦੇ ਆ, ਨਹੀਂ ਤਾਂ ਮੁਖਬਰੀ ਇੰਨੀ ਛੇਤੀ ਨਹੀਂ ਹੁੰਦੀ। ਲੇਕਿਨ ਜਦੋਂ ਐਸਟੀਐਫ ਬਣੀ ਤੇ ਸਭ ਤੋਂ ਪਹਿਲਾਂ ਉਹਦੇ ਘਰੇ ਰੇਡ ਕੀਤੀ ਹਰਪ੍ਰੀਤ ਸਿੰਘ ਸਿੱਧੂ ਦੀ ਐਸਟੀਐਫ ਨੇ, ਤੇ ਘਰੋਂ ਰੇਡ ਕਰਕੇ ਉਹਦੇ ਹੈਰੋਇਨ ਤੇ ਹਥਿਆਰ ਫੜੇ ਗਏ, ਜੇਲ੍ਹ 'ਚ ਚਲਾ ਗਿਆ। ਜਦੋਂ ਤਹਿਕੀਕਾਤ ਸ਼ੁਰੂ ਹੋਈ ਤੇ ਪਤਾ ਲੱਗਿਆ ਯਾਰ ਇਹਨੂੰ ਤਾਂ ਰਾਜਜੀਤ ਸਿੰਘ ਦਾ ਥਾਪੜਾ ਸੀ। ਰਾਜ ਸਿੰਘ ਰਾਜਜੀਤ ਸਿੰਘ ਨੇ ਤਰਨ ਤਾਰਨ ਐਸਐਸਪੀ ਲੱਗਣਾ, ਇਹਨੂੰ ਲੈ ਜਾਣਾ। ਰਾਜਜੀਤ ਸਿੰਘ ਨੇ ਹੁਸ਼ਿਆਰਪੁਰ ਐਸਐਸਪੀ ਲੱਗਣਾ, ਇੰਦਰਜੀਤ ਨੂੰ ਲੈ ਜਾਣਾ। ਰਾਜਜੀਤ ਸਿੰਘ ਨੇ ਮੋਗੇ ਐਸਐਸਪੀ ਲੱਗਣਾ, ਇੰਦਰਜੀਤ ਨੂੰ ਲੈ ਜਾਣਾ।
ਫਿਰ ਉਹ ਤਰਨ ਤਾਰਨ ਦੇ ਪਰਚਿਆਂ ਦਾ ਰੌਲਾ ਪੈ ਗਿਆ ਵੀ ਤਰਨ ਤਾਰਨ ਦੇ ਵਿੱਚ ਹੈਰੋਇਨ ਦੇ ਕਿੰਨੇ ਪਰਚੇ ਜਿਹੜੇ ਆ ਦਿੱਤੇ ਗਏ, ਕਿੱਦਾਂ ਬਰੀ ਕਰਾਏ ਗਏ ਬੰਦੇ, ਕਮਰਸ਼ੀਅਲ ਰਿਕਵਰੀਆਂ ਦੇ ਵਿੱਚੋਂ ਕਿਵੇਂ ਬੰਦੇ ਬਰੀ ਕਰਾਏ ਗਏ, ਕੀ ਫਾਇਦੇ ਲਿੱਤੇ ਗਏ। ਫਿਰ ਉਹਦਾ ਰੌਲਾ ਪੈ ਗਿਆ। ਫਿਰ ਰਾਜਜੀਤ ਸਿੰਘ ਦਾ ਰੌਲਾ ਪੈ ਗਿਆ ਬਈ ਰਾਜਜੀਤ ਸਿੰਘ ਨੇ ਤਰਨ ਤਾਰਨ ਐਸਐਸਪੀ ਲੱਗ ਕੇ ਡਰੱਗ ਦੇ ਧੰਦੇ ਨੂੰ ਜਿਹੜਾ ਵਾ ਉਹ 'ਚ ਸ਼ਮੂਲੀਅਤ ਰਹੀ ਹੈ, ਉਹ ਲੋਕਾਂ ਦੇ ਐਫ ਆਈ ਆਰਸ ਨੂੰ ਜਿਹੜੇ ਕਮਰਸ਼ੀਅਲ ਰਿਕਵਰੀਆਂ ਸੀ ਉਹਨਾਂ ਵਿੱਚ ਬੰਦੇ ਬਰੀ ਕਰਾਏ ਗਏ।
ਹੂੰ ਹੂੰ ਹੂੰ
ਕੁਛ ਐਫ ਐਸ ਐਲ ਦੀਆਂ ਰਿਪੋਰਟਾਂ ਦਾ ਰੌਲਾ ਪੈ ਗਿਆ, ਲੈਬੋਰਟਰੀ 'ਚੋਂ ਰਿਪੋਰਟਾਂ ਜਿਹੜੀਆਂ ਚੇਂਜ ਕਰਵਾਈਆਂ ਗਈਆਂ, ਕਾਫੀ ਕੁਝ ਰੌਲਾ ਪੈ ਗਿਆ ਬਈ। ਉਹ ਤੋਂ ਬਾਅਦ ਇੱਕ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਰਾਜਜੀਤ ਸਿੰਘ ਦੇ ਪਰਚੇ ਤੋਂ ਬਾਅਦ ਇੱਕ ਪੰਜਾਬ ਪੁਲਿਸ ਦੇ ਵਿੱਚ ਡਰ ਪੈਦਾ ਹੋਇਆ ਕਿ ਡਰੱਗ ਦੇ ਧੰਦੇ ਤੋਂ ਜਾਨ ਛੁਡਾਓ, ਇਹਨਾਂ ਸਮਗਲਰਾਂ ਨੂੰ ਦੌੜਾਓ। ਉਦੋਂ ਰਾਜਾ ਕੰਦੋਲਾ ਦਾ ਰੌਲਾ ਪੈ ਗਿਆ, ਰਾਜਾ ਕੰਦੋਲਾ ਦੇ ਨਾਲ ਇੱਕ ਆਈਜੀ ਰੈਂਕ ਦੇ ਅਫਸਰ ਦਾ ਨਾਂ ਜੁੜ ਗਿਆ, ਈਡੀ ਨੇ ਉਹਨਾਂ ਨੂੰ ਤਲਬ ਕਰ ਲਿਆ, ਪਰਮਰਾਜ ਸਿੰਘ ਉਮਰਾ ਨੰਗਲ ਨੂੰ ਈਡੀ ਨੇ ਬੁਲਾ ਲਿਆ।
ਹੂੰ
ਅੱਛਾ, ਫਿਰ ਪੰਜਾਬ ਪੁਲਿਸ ਹੋਰ ਡਰ ਗਈ ਬਈ ਇਹ ਤਾਂ ਰਾਣੂ ਸਰਪੰਚ ਦਾ ਰੌਲਾ ਪੈ ਗਿਆ, ਰਾਣੂ ਸਰਪੰਚ ਨਾਲ ਕਈਆਂ ਦੇ ਤਾਲੁਕਾਤ ਨਿਕਲ ਆਏ, ਅਫਸਰਸ਼ਾਹੀ ਆਪਸ 'ਚ ਉਲਝ ਗਈ, ਬਹੁਤ ਜ਼ਿਆਦਾ ਇਹ ਉਲਝ ਗਏ, ਕਿਉਂਕਿ ਡਰੱਗ ਦੀਆਂ ਸਾਰੀਆਂ ਜਿਹੜੀਆਂ ਤਹਿਕੀਕਾਤ ਹੈ ਹਾਈ ਕੋਰਟ ਨੇ ਉਹ ਸਿਧਾਰਥ ਚੱਟੋਪਾਧਿਆਇ ਨੂੰ ਦੇ ਦਿੱਤੀਆਂ। ਸਿਧਾਰਥ ਚੱਟੋਪਾਧਿਆਇ ਨੇ ਉੱਥੇ ਸੀਲਬੰਦ ਰਿਪੋਰਟਾਂ ਦਿੱਤੀਆਂ, ਉਹਦੇ 'ਚ ਕਈ ਪੁਲਿਸ ਅਫਸਰਾਂ ਦੇ ਨਾਂ ਆ ਗਏ। ਉਹ ਰੌਲਾ ਰੱਪਾ ਯਾਨੀ ਕੁੱਲ ਮਿਲਾ ਕੇ ਬਹੁਤ ਵੱਧ ਗਿਆ ਪੰਜਾਬ ਦੇ ਵਿੱਚ। ਔਰ ਕੈਪਟਨ ਅਮਰਿੰਦਰ ਸਿੰਘ ਨੂੰ ਦਖਲਅੰਦਾਜ਼ੀ ਕਰਨੀ ਪਈ ਬਈ ਆਪਸ 'ਚ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਾ ਕਰੋ। ਲੇਕਿਨ ਉਸ ਤੋਂ ਬਾਅਦ ਜੋ ਮੈਂ ਤੁਹਾਨੂੰ ਦੱਸਾਂ, ਰਾਜਜੀਤ ਦੇ ਇੰਸੀਡੈਂਟ ਤੋਂ ਬਾਅਦ ਪੰਜਾਬ ਪੁਲਿਸ ਦੇ ਅਫਸਰਾਂ ਦੇ ਖਾਸ ਕਰਕੇ ਜਿਹੜਾ ਗੌਰਵ ਯਾਦਵ ਦਾ ਟੈਨਿਊਰ ਹੈ, ਜਿਹੜਾ ਗੌਰਵ ਯਾਦਵ ਦਾ ਤੇ ਸੁਰੇਸ਼ ਅਰੋੜਾ ਦਾ, ਦੋਨਾਂ ਦਾ, ਵਿੱਚੇ ਦਿਨਕਰ ਗੁਪਤਾ ਦਾ ਵੀ ਆ ਜਾਂਦਾ, ਇਸ ਦੌਰ ਦੇ ਵਿੱਚ ਆ ਕੇ ਇੱਕ ਕਰਤਾ ਗਿਆ ਵੀ ਖਾਕੀ ਨੂੰ ਡਰੱਗ ਦੇ ਧੰਦੇ ਤੋਂ ਦੂਰ ਕਰ ਦਿਓ, ਖਾਕੀ ਦੀ ਸ਼ਮੂਲੀਅਤ ਨਹੀਂ ਰਹਿਣੀ ਚਾਹੀਦੀ, ਜਿਹੜਾ ਰਹੂਗਾ ਅੰਦਰ ਜਾਊਗਾ ਭਾਵੇਂ ਕੋਈ ਹੋਵੇ।
ਹੂੰ
ਔਰ ਉਸ ਤੋਂ ਬਾਅਦ ਬਖਸ਼ਿਆ ਨਹੀਂ ਗਿਆ ਕਿਸੇ ਨੂੰ। ਇਹ ਵੀ ਤੁਸੀਂ ਦੇਖੋ, ਜੋ ਵੀ ਇੰਸਪੈਕਟਰ ਸੀ
ਹੂੰ
ਜਿਹੜੀ ਹੁਣ ਫੜੀ ਗਈ ਮੋਗੇ ਵਾਲੀ, ਤੇ ਤਾਕਤ ਲਾ ਲਈ ਉਹਨੇ ਪੂਰੀ, ਅੰਦਰ ਦੇ ਦਿੱਤੀ।
ਜੀ ਜੀ ਹੂੰ ਹੂੰ
ਉਹ ਥਾਰ ਵਾਲੀ ਬੀਬੀ ਹੈਰੋਇਨ ਫੜੀ ਗਈ, ਅੰਦਰ ਦੇ ਦਿੱਤੀ, ਛੱਡੀ ਨਹੀਂ।
ਹੂੰ
ਫਿਰ ਉੱਤੇ ਡੀਏ ਦਾ ਪਰਚਾ ਵੀ ਦੇ ਕੇ ਵਿਜੀਲੈਂਸ ਨੇ ਅੰਦਰ ਕਰ ਛੱਡਿਆ।
ਹੂੰ ਹੂੰ
ਤੇ ਬਰਿੰਦਰ ਮਹਾਜਨ ਡੀਐਸਪੀ ਚੱਕ ਕੇ ਅੰਦਰ ਦੇ ਦਿੱਤਾ ਗਿਆ।
ਹੂੰ
ਯਾਨੀ ਕਈ ਫੜੇ ਗਏ, ਏਐਸਆਈ ਰੈਂਕ ਤੇ ਕਈ ਫੜੇ ਗਏ, ਜਿੰਨੇ ਕਿਤੇ ਡਰੱਗ ਦੇ ਵਿੱਚ ਪੈਸੇ ਲਿੱਤੇ ਛੱਡਿਆ ਨਹੀਂ ਫਿਰ ਉਹਨੂੰ ਗਿਆ।
ਹੂੰ
ਔਰ ਇਹ ਇਹ ਜਿਹੜੀ ਦੌਰ ਹੈ ਇਹ ਹੁਣ ਚੱਲਦਾ ਪਿਆ। ਔਰ ਮੈਨੂੰ ਲੱਗਦਾ ਕਿ ਉਸੇ ਦੇ ਵਿੱਚ ਉਹਨਾਂ ਨੇ ਕਿਹਾ ਵੀ ਡਰੱਗ ਦੇ ਵਿੱਚ ਅਗਰ ਇਹਦੀ ਸ਼ਮੂਲੀਅਤ ਹੈਗੀ ਹੈ, ਇਹਨੇ ਕੋਈ ਇੱਕ ਕਿਲੋ ਪਲਾਂਟ ਕੀਤੀ ਹੈ ਤੇ ਚੱਕ ਕੇ ਅੰਦਰ ਦਿਓ।
ਹੂੰ
ਤੇ ਹੁਣ ਜਿਹੜਾ ਨਾ ਮੈਂ ਕੁਝ ਦੌਰ ਦੇ ਉੱਤੋਂ ਬਿਲਕੁਲ ਐਨਾਲਿਸਿਸ ਕਲੀਅਰ ਤੌਰ ਤੇ ਦਾਅਵੇ ਨਾਲ ਕਰਦਾ, ਤੁਸੀਂ ਮੋਹਾਲੀ ਦੀ ਇੱਕ ਹੋਰ ਵੀ ਫੜੇ ਗਏ ਪੁਲਿਸ ਮੁਲਾਜ਼ਮ ਫੜੇ ਗਏ, ਹੋਰ ਇੱਕ ਰੀਡਰ ਫੜੇ ਗਏ, ਕਿੰਨੇ, ਮੈਂ ਕੋਲ ਬੜੀ ਲੰਬੀ ਲਿਸਟ ਹੈਗੀ ਆ, ਛੱਡਿਆ ਨਹੀਂ ਗਿਆ ਕਿਸੇ ਨੂੰ।
ਹੂੰ
ਫਿਰ ਫਿਰ ਉਹਨਾਂ ਨੇ ਕਿਹਾ ਵੀ ਇਹਨੂੰ ਤੁੰਨ ਕੇ ਦਿਓ, ਐਂਡ ਤੱਕ ਛੱਡ ਕੇ ਆਓ। ਹੁਣ ਹੁਣ ਇੱਕ ਗੱਲ ਤਾਂ ਕਲੀਅਰ ਹੈਗੀ ਆ ਕਿ ਡਰੱਗ ਦੇ ਧੰਦੇ ਦੇ ਵਿੱਚ ਕੋਈ ਰਿਸ਼ਵਤ ਲੈਣ ਨੂੰ ਤਿਆਰ ਨਹੀਂ ਹੈਗਾ, ਕੋਈ ਰਿਸ਼ਵਤ ਲੈਣ ਨੂੰ ਤਿਆਰ ਨਹੀਂ।
ਹੂੰ
ਉਹ ਕਹਿੰਦਾ ਪੈਸੇ ਨਹੀਂ ਲੈਣੇ, ਨਾ ਮੈਂ ਇਹਦੇ 'ਚ ਮਦਦ ਕਰ ਸਕਦਾ।
ਔਰ ਇਹ ਗੱਲਾਂ ਦੇ ਉੱਤੋਂ ਤਾਂ ਪੁਲਿਸ ਹੁਣ ਦੌੜਦੀ ਪਈ ਆ ਬਹੁਤ ਨੰਗੇ ਪੈਰੀ, ਕਿਉਂਕਿ ਉੱਤੋਂ ਸਿੱਧੇ ਸਿੱਧੇ ਸਖਤ ਨਿਰਦੇਸ਼ ਹੈਗੇ ਆ ਬਈ ਜਿਹੜਾ ਬੰਦਾ ਇੱਕ ਪਰਸੈਂਟ ਵੀ ਸ਼ਮੂਲੀਅਤ ਪਾਇਆ ਗਿਆ, ਉਹਨੂੰ ਅੰਦਰ ਦੇ ਦੇਣਾ ਪੁਲਿਸ ਮੁਲਾਜ਼ਮ। ਚਲੋ, ਇਹ ਬਦਲਾਅ ਆਉਣਾ ਵੀ ਜ਼ਰੂਰੀ ਸੀਗਾ, ਲੇਕਿਨ ਜਿਹੜਾ ਹੁਣ ਪੁਰਾਣੇ ਕੇਸ ਹੈਗੇ ਆ ਜਿਨ੍ਹਾਂ ਦੇ ਵਿੱਚ ਰਾਜਜੀਤ ਸਿੰਘ ਦੇਖੋ ਹੁਣ ਭਗੌੜਾ ਹੋਇਆ ਹੋਇਆ, ਭੱਜਿਆ ਹੋਇਆ, ਇਧਰੋਂ ਜਿਹੜਾ ਵਾ ਬਾਕੀ ਜਿੰਨੇ ਭੱਜੇ ਹੋਏ ਨੇ ਪੁਲਿਸ ਮੁਲਾਜ਼ਮ, ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ। ਸੋ ਮੈਨੂੰ ਲੱਗਦਾ ਕਿ ਜਿਹੜਾ ਡਰੱਗ ਦੇ ਨਾਲ ਜਿੰਨੇ ਤਾਲੁਕਾਤ ਕੇਸ ਹੈ, ਪੁਲਿਸ ਹੁਣ ਛੇਤੀ ਛੇਤੀ ਇਹ ਵੀ ਚਾਹੁੰਦੀ ਹੈ ਕਿ ਇਹਨਾਂ ਨੂੰ ਜਾ ਕੇ ਇੱਕ ਐਗਜ਼ਾਮਪਲਾਂ ਸੈੱਟ ਕਰਤੀਆਂ ਜਾਣ, ਤਾਂ ਕਿ ਅੱਗੋਂ ਵਾਸਤੇ ਕੋਈ ਵੀ ਡਰੱਗ ਦੇ ਧੰਦੇ ਦੇ ਵਿੱਚ ਕੋਈ ਕਿਸੇ ਦੀ ਮਦਦ ਕਰਨ ਜਾਂ ਉਹਦੇ ਨਾਲ ਖੇਡਣ ਦੀ ਕੋਸ਼ਿਸ਼ ਕਰੇ ਤੇ ਬਚੇ ਨਾ। ਸੋ ਇੱਕ ਚੇਂਜ ਕਹਿ ਸਕਦੇ ਹਾਂ ਪੰਜਾਬ ਪੁਲਿਸ ਹਲਕਾ ਜਿਹਾ ਇੱਕ ਚੇਂਜ ਹੈ ਜਿਹਨੂੰ ਮੈਂ ਸਮਝ ਰਿਹਾ, ਦੇਖ ਰਿਹਾ, ਔਰ ਇਹ ਰਹਿਣਾ ਵੀ ਜ਼ਰੂਰੀ ਹੈ। ਲੇਕਿਨ ਪੰਜਾਬ ਪੁਲਿਸ ਦਾ ਜਿਹੜਾ ਉਹ ਮਾਈਂਡ ਸੈਟ ਹੈਗਾ, ਮੈਂ ਤੁਹਾਨੂੰ ਦੱਸਿਆ ਉੱਨੀ ਸੌ ਪਚਾਨਵੇਂ ਛਿਆਨਵੇਂ ਵਾਲਾ, ਉਹਨੂੰ ਬਦਲਦਿਆਂ ਵਕਤ ਲੱਗ ਰਿਹਾ। ਔਰ ਥੋੜੇ ਥੋੜੇ ਬਦਲਾਅ ਦੇਖੋ ਹੁਣ ਤੁਸੀਂ, ਚਲੋ ਇੱਕ ਕਿਸੇ ਦਿਨ ਗੱਲ ਕਰ ਲਾਂਗੇ, ਕਾਫੀ ਬਦਲਾਅ ਜਿਹੜੇ ਆ ਉਹ ਦੇਖਣ ਨੂੰ ਮਿਲ ਵੀ ਰਹੇ।
ਡਾਕਟਰ ਸਾਹਿਬ, ਅੰਤਲਾ ਸਵਾਲ ਆ ਮੇਰਾ ਹੁਣ, ਕਿਉਂਕਿ ਇੱਕ ਪਾਸੇ ਜਿਵੇਂ ਗੱਲ ਕੀਤੀ ਸੀ DIG ਭੁੱਲਰ ਵਾਲਾ ਮੈਟਰ ਚੱਲਦਾ ਪਿਆ, ਪੰਜਾਬ ਸਰਕਾਰ ਦੀ ਵੀ ਕਿਰਕਰੀ ਹੋਈ ਹੈ ਉਹਦੇ ਵਿੱਚ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਨਾਲ ਨਾਲ ਵਿਜੀਲੈਂਸ ਨੂੰ ਵੀ ਲੈ ਕੇ ਵੀ ਸਵਾਲ ਖੜੇ ਹੋ ਗਏ ਹੈ।
ਹੂੰ
ਹੁਣ ਇਹਨੂੰ ਇਸ ਤਰ੍ਹਾਂ ਵੇਖਿਆ ਜਾਣ ਲੱਗ ਗਿਆ ਕਿ ਇਹ ਮੈਟਰ ਇੱਕ ਮਿਸਾਲ ਬਣ ਗਿਆ ਕਿ ਨਹੀਂ, ਪੰਜਾਬ ਪ੍ਰਸ਼ਾਸਨ ਵੀ ਕੰਮ ਕਰ ਰਿਹਾ। ਕੀ ਇਹ ਕਾਰਵਾਈ ਇਸ ਕਰਕੇ ਹੋਈ ਹੈ ਜਾਂ ਅਸਲ ਦੇ ਵਿੱਚ ਇਹ ਇੱਕ ਜੈਨੂਇਨ ਕਾਰਵਾਈ ਸਮਝੀ ਜਾ ਸਕਦੀ ਹੈ?
ਨਹੀਂ, ਜੈਨੂਅਨ ਕਾਰਵਾਈ ਹੈ, ਕਿਉਂਕਿ ਆਲਰੇਡੀ ਇਹਨਾਂ ਦੇ ਚਾਰ ਸਾਥੀ ਪਹਿਲਾਂ ਫੜ ਲਏ ਸੀਗੇ, ਤਹਿਕੀਕਾਤ ਚੱਲ ਰਹੀ ਸੀ।
ਹੂੰ
ਜਿਹੜੀਆਂ ਨਾ ਅਸਲ 'ਚ ਕੀ ਹੁੰਦਾ, ਤੁਸੀਂ ਠੀਕ ਹੈ ਮੁਲਾਜ਼ਮ ਅਫਸਰ ਹੋਵੇ, ਥੋੜੀ ਜਿਹੀ ਉਹਨਾਂ ਪ੍ਰਤੀ ਨਰਮ ਰਵੱਈਆ ਅਖਤਿਆਰ ਕਰ ਲੈਂਦੇ ਅਫਸਰ ਵੀ, ਬਈ ਚਲੋ ਮਹਿਕਮੇ ਦਾ ਅਫਸਰ ਰਿਹਾ, ਵੱਡਾ ਅਫਸਰ ਰਿਹਾ।
ਹੂੰ ਹੂੰ
ਲੇਕਿਨ ਗੱਲ ਇਹ ਹੈ ਕਿ ਜੋ ਹਾਈ ਕੋਰਟ ਦੀ ਕੇਸ ਦੀ ਮੋਨੀਟਰਿੰਗ ਆ ਹਾਈ ਕੋਰਟ ਤੋਂ ਹੋ ਰਹੀ, ਉਹ ਤਾਂ ਕਰਨਾ ਹੀ ਪੈਣਾ, ਉਹਨੂੰ ਕੋਈ ਰੋਕ ਕੇ ਕਿਸੇ ਨੇ ਆਪਣੇ ਗਲ ਫਾਹਾ ਨਹੀਂ ਲੈਣਾ। ਹੁਣ ਜੇ ਮੰਨ ਲਓ ਹਾਈ ਕੋਰਟ ਮੋਨੀਟਰ ਕਰ ਰਿਹਾ ਲਾਰੈਂਸ ਬਿਸ਼ਨੋਈ ਦੇ ਕੇਸ ਦੀ ਇੰਟਰਵਿਊ, ਤੇ ਪੁਲਿਸ ਐ ਟਰਾਂਸਪੇਰੈਂਟ ਹੋ ਕੇ ਚੱਲ ਰਹੀ ਆ, ਉਹਦੇ 'ਚ ਕੋਈ ਹੈਂਕੀ ਫੈਂਕੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ।
ਹੂੰ
ਡੀਐਸਪੀ ਦੀ ਤੁਹਾਡੇ ਸਾਹਮਣੇ ਡੀਐਸਪੀ ਭੱਜਿਆ ਹੋਇਆ, ਠੀਕ ਹੈ, ਕਿੰਨਾ ਕੁਛ ਤੁਸੀਂ ਤੁਹਾਡੇ ਸਾਹਮਣੇ ਉਹਦੇ ਵਿੱਚ ਕੇਸ 'ਚ ਹੋ ਗਿਆ। ਜਿਹੜੇ ਕੇਸਾਂ ਦੇ ਵਿੱਚ ਸੀਬੀਆਈ ਜਾਂ ਹਾਈ ਕੋਰਟ ਦੀ ਦਖਲਅੰਦਾਜ਼ੀ ਹੋ ਜਾਂਦੀ ਹੈ, ਉਹ ਕੇਸਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਅਫਸਰ ਕੋਈ ਪੈਰ ਲਾਉਂਦੇ ਆ। ਉਹਨਾਂ ਨੂੰ ਲੱਗਦਾ ਕਿ ਇਹ ਕੇਸ ਜਿਹੜਾ ਹਾਈ ਕੋਰਟ ਚਲਾ ਗਿਆ, ਇਹਦੀ ਮੋਨੀਟਰਿੰਗ ਹਾਈ ਕੋਰਟ ਤੋਂ ਸ਼ੁਰੂ ਹੋ ਗਈ ਹੈ। ਹੁਣ ਡਰੱਗ ਦੇ ਕੇਸਾਂ ਦੀ ਸਾਰੀ ਕੇਸਾਂ ਦੀ ਮੋਨੀਟਰਿੰਗ ਜਿਹੜੀ ਹੈ ਹਾਈ ਕੋਰਟ ਤੋਂ ਹੁੰਦੀ ਪਈ ਹੈ, ਉਹਦੇ 'ਚ ਤੁਸੀਂ ਕੁਝ ਕਰ ਹੀ ਨਹੀਂ ਸਕਦੇ, ਉਹਦੇ 'ਚ ਜਵਾਬ ਦੇਣਾ ਪੈਂਦਾ, ਐਫੀਡੇਵਿਟ ਫਾਈਲ ਕਰਨੇ ਪੈਂਦੇ। ਹੁਣ ਡੀਜੀਪੀ ਜਾਂ ਏਡੀਜੀਪੀ ਝੂਠਾ ਐਫੀਡੇਵਿਟ ਤਾਂ ਫਾਈਲ ਕਰਨੋਂ ਰਿਹਾ, ਉਹਨੇ ਆਪਣੀ ਨੌਕਰੀ ਕਰਨੀ ਹੈ, ਬੱਚੇ ਪਾਲਣੇ ਆ। ਇਸ ਕਰਕੇ ਇਹ ਜਿਹੜੇ ਕੇਸ ਜਿੰਨਾ 'ਚ ਹਾਈ ਕੋਰਟ ਔਰ ਸੀਬੀਆਈ ਇਨਵੋਲਵ ਹੋ ਜੇ, ਪੁਲਿਸ ਬਿਲਕੁਲ ਪੱਲਾ ਝਾੜ ਲੈਂਦੀ ਆ ਬਈ ਇੱਕ ਪਰਸੈਂਟ ਵੀ ਇਹਦੇ ਵਿੱਚ ਆਪਾਂ ਕਿਸੇ ਦੀ ਮਦਦ ਨਹੀਂ ਕਰਨੀ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਲੋੜ ਹੈ ਕਿ ਆਖਿਰ ਹੋਵੇਗਾ ਕੀ ਇਸ ਕੇਸ ਦੇ ਵਿੱਚ, ਔਰ ਨਾਲ ਦੀ ਨਾਲ ਹੀ ਪੈਰਲਲੀ ਸੀਬੀਆਈ ਦੇ ਵੱਲੋਂ ਜੋ ਇਨੀਸ਼ੀਏਟਿਵ ਲਿਆ ਗਿਆ, ਜੋ ਵੀ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।